ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਤਿਲਕਰਾਜ ਜੀ।
ਅੱਛਾ ਜੀ।
ਅਸੀਂ ਤਕਰੀਬਨ ਇੱਥੇ ਚਾਲੀ ਪੰਜਾਹ ਸਾਲ ਤੋਂ ਇੱਥੇ ਸੇਵਾ ਕਰ ਰਹੇ ਹਾਂ। ਪਹਿਲਾਂ ਸਾਡੇ ਬਜ਼ੁਰਗ ਸੇਵਾ ਕਰਦੇ ਸੀ ਤੇ ਹੁਣ ਚਾਲੀ ਪੰਤਾਲੀ ਸਾਲ ਤੋਂ ਇੱਥੇ ਮੈਂ ਆਪਣੇ ਪਰਿਵਾਰ ਸਮੇਤ ਇੱਥੇ ਸੇਵਾ ਕਰ ਰਿਹਾ ਹਾਂ।
ਠੀਕ ਹੈ ਜੀ। ਅੱਛਾ ਜੀ।
ਸਾਡੇ ਨਾਲ ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਵਾ। ਅਸੀਂ ਸਾਰੇ ਪਿੰਡ ਵਾਲੇ ਰਲ ਮਿਲ ਕੇ ਜਿਹੜਾ ਇਹ ਬਾਬਾ ਗੋਦੜੀ ਪੀਰ ਦਾ ਮੇਲਾ ਹਰ ਸਾਲ ਮਨਾਉਂਦੇ ਹਾਂ।
ਅੱਛਾ ਜੀ।
ਸਾਡੇ ਆਪਸ ਵਿੱਚ ਭੈਣਾਂ ਭਰਾਵਾਂ ਦਾ ਬਹੁਤ ਪਿਆਰ ਆ। ਸਭ ਇੱਕ ਦੂਜੇ ਨੂੰ ਪਿਆਰ ਕਰਦੇ, ਇੱਕ ਦੂਜੇ ਦਾ ਸਤਿਕਾਰ ਕਰਦੇ ਆ। ਰਲ ਮਿਲ ਕੇ ਇਹ ਮੇਲਾ ਮਨਾਉਂਦੇ।
ਤੁਸੀਂ ਆਪਣਾ ਕੋਈ ਮੈਸੇਜ ਸੰਗਤਾਂ ਨੂੰ ਕੁਝ ਦੇਣਾ ਚਾਹੁੰਦੇ?
ਮੈਸੇਜ ਇਹੀ ਹੈ ਵੀ ਸਾਰੇ ਲੋਕਾਂ 'ਚ ਪਿਆਰ ਬਣਿਆ ਰਹੇ, ਸ਼ਾਂਤੀ ਬਣੀ ਰਹੇ। ਇਹੀ ਲੋਕਾਂ ਨੂੰ ਰਲ ਮਿਲ ਕੇ ਸਾਰੇ ਇਸ ਤੋਂ ਵੱਧ ਤੋਂ ਵੱਧ ਪ੍ਰੋਗਰਾਮ ਕਰਨ।
ਜੀ ਪਹਿਲਾਂ ਇੱਟਾਂ ਰੱਖੀਆਂ ਸੀ ਬਾਬੇ ਦੀ ਜਗ੍ਹਾ ਛੋਟੀ ਜਿਹੀ ਬਣਾਈ ਸੀ ਸਾਡੀ ਸੰਭਾਲ ਤੋਂ ਪਹਿਲਾਂ, ਅਤੇ ਹੁਣ ਆਣ ਕੇ ਬਹੁਤ ਵਧੀਆ ਜਗ੍ਹਾ ਬਣੀ ਹੈ ਜੀ।
ਹਾਂਜੀ। ਅੱਛਾ ਜੀ। ਠੀਕ ਹੈ।
ਹਾਂਜੀ।
ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਮਤਲਬ ਨਾਲ ਜੁੜੇ ਨੂੰ ਜਗ੍ਹਾ ਦੇ ਨਾਲ?
ਇੱਥੇ ਜੀ ਬਸ ਉਣਹੱਤਰ ਸਾਲ ਤੋਂ, ਸੰਨ ਉਣਹੱਤਰ ਤੋਂ।
ਇਹ ਭਾਜੀ ਸਾਡੇ ਜਨਮ ਤੋਂ ਪਹਿਲਾਂ ਦੀ ਜਗ੍ਹਾ ਆ, ਜਾਣੀ ਤਕਰੀਬਨ ਪੰਜਾਹ ਕੁ ਸਾਲ ਪੁਰਾਣੀ ਜਗ੍ਹਾ ਹੋਣੀ ਹੈ ਜੀ।
ਠੀਕ ਹੈ ਜੀ। ਤੁਸੀਂ ਸਾਨੂੰ ਇਸ ਜਗ੍ਹਾ ਦਾ ਇਤਿਹਾਸ ਦੱਸ ਸਕਦੇ ਹੋ?
ਬਾਈ ਇਤਿਹਾਸ ਤੇ ਸਾਨੂੰ ਬਜ਼ੁਰਗਾਂ ਨੇ ਜੋ ਦੱਸਿਆ ਉਹ ਸਾਨੂੰ ਪਤਾ ਜੀ, ਉਹ ਤੁਹਾਨੂੰ ਦੱਸ ਰਹੇ ਹਾਂ ਜੀ ਅਸੀਂ।
ਚਲੋ ਦੱਸਿਓ।
ਪਹਿਲੋਂ ਸਾਡੇ ਛੋਟੀ ਜਿਹੀ ਜਗ੍ਹਾ ਹੁੰਦੀ ਆ, ਸਾਡੇ ਸੇਠ ਜੀ ਆ ਨਾਲ, ਇਹਨਾਂ ਦੇ ਬਜ਼ੁਰਗ ਕਾਫੀ ਟਾਈਮ ਤੋਂ ਇੱਥੇ ਸੇਵਾ ਕਰਦੇ ਸੀਗੇ, ਠੀਕ ਆ ਜੀ।
ਭਾਈ ਇੱਧਰ
ਉਸ ਤੋਂ ਉਪਰੰਤ ਜਗ੍ਹਾ ਨੂੰ ਥੋੜ੍ਹਾ ਥੋੜ੍ਹਾ ਕਰਦੇ ਕਰਦੇ ਜਗ੍ਹਾ ਨੂੰ ਵੱਡਾ ਕੀਤਾ ਅਤੇ ਮੇਲੇ ਕਰਵਾਏ ਜਾਣ ਲੱਗੇ। ਸਾਰਿਆਂ ਤੋਂ ਪਹਿਲਾਂ ਜੀ ਸਾਡੇ ਇੱਥੇ ਕਲਾਕਾਰ ਆਇਆ ਸੀ ਜੀ ਸਾਬਰ ਕੋਟੀ, ਠੀਕ ਆ ਜੀ।
ਸਿੱਧੇ ਮੇਰੇ ਵੱਲ। ਹਾਂਜੀ।
ਸਾਬਰ ਕੋਟੀ ਤੋਂ ਬਾਅਦ ਕਾਫੀ ਕਲਾਕਾਰ ਸਾਡੇ ਵੀਰ ਭੈਣ ਭਰਾ ਇੱਥੇ ਬਹੁਤ ਜਾਣੀ ਕਿ ਚੋਟੀ ਚੋਟੀ ਦੇ ਕਲਾਕਾਰ ਸੱਦੇ ਆ ਜੀ। ਇਸ ਕਰਕੇ ਮੇਲਾ ਗਾਂਹ ਤੋਂ ਗਾਂਹ ਭਰਦਾ ਗਿਆ ਅਤੇ ਬਾਬਾ ਜੀ ਦੀ ਕਿਰਪਾ ਹੁੰਦੀ ਗਈ।
ਭਾਈ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪੰਕਜ ਸੂਦ ਹੈ ਜੀ।
ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਮੇਲਾ ਲੱਗਦਾ?
ਪਿੰਡ ਦਾ ਨਾਮ ਮਾਛੀਵਾਲ ਹੈ।
ਮਾਛੀਵਾਲ, ਠੀਕ ਹੈ। ਪਰ ਇਹ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਲੱਗਦੇ ਨੂੰ?
ਇਹ ਮੇਲਾ ਤਕਰੀਬਨ ਜੀ ਘੱਟੋ ਘੱਟ ਸੱਤਰ ਅੱਸੀ ਸਾਲ ਹੋ ਸਕਦਾ, ਇਸ ਤੋਂ ਜ਼ਿਆਦਾ ਸਮਾਂ ਹੋ ਗਿਆ ਇਹ ਮੇਲਾ ਇੱਥੋਂ ਕਰਾਉਂਦਿਆਂ ਨੂੰ।
ਇਸ ਇਸ ਜਗ੍ਹਾ ਦਾ ਕੀ ਨਾਮ ਹੈ?
ਜਗ੍ਹਾ ਬਾਬਾ ਗੋਲੜੀ ਪੀਰ ਸਰਕਾਰ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਦੇ ਆਪਣੇ ਇੱਥੇ ਮੇਲੇ ਵਿੱਚ ਮੁੱਖ ਕਲਾਕਾਰ ਕਿਹੜੇ ਕਿਹੜੇ ਜਿਹੜੇ ਆਉਣ ਕਰਨ ਵਾਲੇ?
ਮੁੱਖ ਕਲਾਕਾਰ ਹੈਗੇ ਆ ਜੀ ਆਪਣੇ ਇੱਕ ਕਵਾਲ ਪਾਰਟੀ ਆ, ਰਾਜਾ ਰਾਜਾ ਮਰਖਾਈ ਆ ਜੀ ਪਹਿਲਾਂ ਦੇ ਕਲਾਕਾਰ, ਤੇ ਉਸ ਤੋਂ ਪਹਿਲਾਂ ਕਵਾਲ ਪਾਰਟੀ ਲੱਗਣਗੇ ਮਲੇਰਕੋਟਲਾ ਦੇ ਆ। ਕਾਫੀ ਬਹੁਤ ਉਹ ਜਿਹੜੇ ਆ ਵਧੀਆ ਕਲਾਕਾਰ ਆ, ਕਵਾਲ ਪੇਸ਼ ਕਰਦੇ ਜਿਹੜੇ।
ਠੀਕ ਹੈ ਜੀ। ਇਹ ਬਾਬਾ ਜੀ ਜਗ੍ਹਾ ਕਿੰਨੀ ਕੁ ਪੁਰਾਣੀ ਹੈ?
ਜਗ੍ਹਾ ਤਕਰੀਬਨ ਜੀ ਸਾਡੀ ਸੁਰਤਾਂ ਤੋਂ ਕਹਿ ਲਓ ਵੀ ਜਿੰਨੇ ਇੱਥੇ ਆਪਣੇ ਸਿਆਣੇ ਬੰਦੇ ਖੜ੍ਹੇ ਆ, ਬਜ਼ੁਰਗ ਵੀ ਖੜ੍ਹੇ ਵਿੱਚ ਤੇ ਮੇਰੇ ਭਰਾ ਵੀ ਖੜ੍ਹੇ ਆ, ਤੇ ਮਤਲਬ ਇਸ ਤਰੀਕ ਦਾ ਕੋਈ ਹੈ ਉਹ ਆਪਣਾ ਕਈ ਕੋਈ ਦਾ ਪੁਖਤਾ ਸਬੂਤ ਵੀ ਕਿੰਨੇ ਸੌ ਸਾਲ ਪੁਰਾਣੀ ਜਾਂ ਕਿੱਦਾਂ ਜੀ,
ਬਾਬਾ ਜੀ
ਬਹੁਤ ਮਤਲਬ ਸਮਾਂ ਹੋ ਗਿਆ ਇਹਦਾ, ਕੋਈ ਗੱਲ ਕਹਿ ਲਓ ਵੀ ਨਹੀਂ ਪਤਾ।
ਠੀਕ ਹੈ। ਇਸ ਜਗ੍ਹਾ ਦੀ ਮਾਨਤਾ ਕੀ ਹੈ?
ਮਾਨਤਾ ਜੀ ਦੇਖੋ, ਪੀਰਾਂ ਦਾ ਦਰਬਾਰ ਆ ਬਾਬੇ ਗੋਲੜੀ ਪੀਰ ਸਰਕਾਰ, ਬਾਬੇ ਲੱਖ ਦਾਤਾ ਪੀਰ ਸਰਕਾਰ ਦਾ, ਤੇ ਲਾਗੇ ਲਾਗੇ ਜਿੱਦਾਂ ਪਿੰਡ ਕਹਿ ਲਓ ਵੀ ਆਪਣੇ ਇੱਥੇ ਕੌਲਪੁਰ ਪੈ ਜਾਂਦਾ, ਲਾਗੇ ਕਲਾਰਾ ਪੈ ਜਾਂਦਾ, ਤੇ ਇੱਥੋਂ ਦੀ ਵੀ ਸਾਰੀ ਸੰਗਤ ਜਿਹੜੀ ਆ ਬਹੁਤ ਹੀ ਜਿੱਦਾਂ ਉਤਸ਼ਾਹ ਦੇ ਨਾਲ ਮੇਲਾ ਮਨਾਉਂਦੇ ਆ। ਤੇ ਸਾਡੇ ਜਿੱਦਾਂ ਬਜ਼ੁਰਗਾਂ ਨੇ, ਸਾਡੇ ਕ੍ਰਿਸ਼ਨ ਗੋਪਾਲ ਜੀ ਸੂਦ, ਉਹਨਾਂ ਨੇ ਮੇਲਾ ਇਸ ਬਾਬਿਆਂ ਦੀ ਸੇਵਾ ਉਹਨਾਂ ਦੇ ਲਾਈ ਤੇ ਉਦੋਂ ਦਾ ਜਿਹੜਾ ਮੇਲਾ ਇਹ ਹੁਣ ਤੱਕ ਚੱਲਦਾ ਆ ਰਿਹਾ। ਤੇ ਐਨ ਆਰ ਆਈ ਵੀਰ ਵੀ ਜਿਹੜੇ ਬਹੁਤ ਹੀ ਜਿੱਦਾਂ ਵੱਧ ਚੜ੍ਹ ਕੇ ਜਿਹੜਾ ਮੇਲੇ 'ਚ ਸੇਵਾ ਪਾਉਂਦੇ ਆ, ਪਿੰਡ ਦੀਆਂ ਸੰਗਤਾਂ, ਲਾਗੇ ਬੰਨੇ ਪਿੰਡ ਦੀਆਂ ਸੰਗਤਾਂ ਤੇ ਜਿਹੜੇ ਸਾਰੇ ਵੀਰ ਆ ਜੀ, ਜਿੱਦਾਂ ਕਹ ਲਓ ਲਾਗੇ ਬੰਨੇ ਸਾਰੇ ਮਿਹਨਤ ਸੇਵਾ ਕਰਦੇ ਆ ਤੇ ਜਿੱਦਾਂ ਬਹੁਤ ਚਿਰਾਂ ਤੋਂ, ਜਿੰਨਾ ਸਾਲਾਂ ਤੋਂ ਮੇਲਾ ਜਿਹੜਾ ਲੱਗਦਾ।
ਲੋਕ ਬੰਦ ਕਰੋ।